ਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਅਹ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ foreign Malaysia number one, number two Pak I S I ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇੱਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਜਿੱਥੇ ਡੈਮੇਜ ਹੋਏ ਕਾਫੀ, ਨੰਬਰ ਇੱਕ। ਨੰਬਰ ਦੋ, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a uh, wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਅਹ, ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਰਿਪੋਰਟ ਵੀ ਕਰਾਇਆ ਜਾਏਗਾ। ਕੁਐਸਚਨਸ?
ਤੇ ਸਰ, ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਕਰਨਾ ਸੀਗਾ ਇਹਨਾਂ ਨੇ?
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ? ਸਰ, ਲੁ- ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ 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 ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜੇ ਆ ਜੀ ਪੀਸੀਆਰ ਨੇ, ਉਹਨਾਂ ਨੂੰ ਸਰਕਾਰ ਨੇ
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਹੈ?
ਨਹੀਂ ਜੀ, ਅਜ ਅਜੇ ਅਜੇ Malaysia Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਤੇ the main main handlers, they are sitting in Pakistan and in Malaysia.
So Ajay Malaysia ਔਰ ਪਾਕਿਸਤਾਨ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ
ਜਸ ਜਸ ਬਹਿਬਲ ਦੇ ਥਰੂ ਹੈ ਜੀ।
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ।
ਜੀ।
So is it all linked to drug nexus, ਕਿਉਂਕਿ ਇਹਨਾਂ ਦਾ ਪੁਰਾਣਾ
sir, China ਦੇ ਵਿੱਚ ਜਿਹੜੇ hand grenade?
ਇਹ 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 ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਹੀ ਸੀ।
through that via that Pakistan ਵਾਲੇ?
Yes yes then they started this.
ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦਰਜ ਸੀਗੇ?
ਐਨਡੀ ਦੇ ਕੇਸਿਸ ਹੈ ਇਹਨਾਂ ਦੇ, ਐਨਡੀ ਦੇ ਕੇਸਿਸ
China made hand grenade ਜਿਹੜੇ ਬਰਾਮਦ?
ਜੀ। It's China.
Sir, इसके पीछे स्पेसिफिक कोई नाम है किसी मॉड्यूल का या
ਇਹ ਸਰ, ਜੇਲ੍ਹ ਦੇ ਵਿੱਚ ਮਿਲੇ ਸੀ ਜਾਂ ਬਾਹਰ ਕਿਤੇ ਮਿਲੇ ਸੀ ਜੀ ਆਪਸ ਵਿੱਚ?
ਮੋਡਿਊਲ ਦਾ ਨਾਮ ਆਈਐਸਆਈ ਕੀ ਕੋਈ, there are several modules ਜਿਹੜਾ ਆਈਐਸਆਈ ਹੈਂਡਲਰਸ ਜਿਹੜੇ ਹੈ, ਉਹ ਅਹ, ਕਾਫੀ ਮੋਡਿਊਲਸ ਹੈਂਡਲ ਕਰਦੇ ਨੇ। ਇੱਕ ਹੈਂਡਲਰ ਜਿਹੜਾ ਹੈ, ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ।
ਸਰ, ਬਾਕੀ ਦੇ ਕਿੱਥੋਂ ਪਾਈ ਜਿਹੜੇ ਅੱਠ ਨੇ?
ਸਰ, ਜਿਹੜੇ ਦਸ ਦੋਸ਼ੀ ਪਕੜੇ
ਅਲੱਗ ਫਰੀਦ।
ਦੇ ਹੈ, ਮੁਕਤਸਰ ਦੇ। ਇਹ ਜੇਲ੍ਹ ਤੋਂ ਜੁੜ- ਜੁੜੇ ਹਨ, ਜੇਲ੍ਹ ਜੇਲ੍ਹ 'ਚ ਕਾਫੀ ਟਾਈਮ ਇਕੱਠੇ ਰਹੇ।
ਰਾਜਸਥਾਨ ਦਾ ਜ਼ਿਆਦਾ ਲਿੰਕ ਹੈ, ਜਿਹੜੇ ਰਾਜਸਥਾਨ ਦੇ ਬਾਰਡਰ ਦੇ ਨਾਲ ਏਰੀਆ ਹੈ।
ਜੀ।
ਲੱਗਦਾ ਵੀ ਉਹ ਆਣਾ ਜਾਂ ਤਾਂ ਕਿ ਤਾਂ ਹੀ
ਨਹੀਂ, ਪ- ਪਰ ਜਿਹੜੇ ਮੇਨ ਬੰਦੇ ਫੜੇ ਗਏ, ਮੇਨ ਬੰਦੇ ਜ਼ਿਆਦਾਤਰ ਬੰਦੇ ਮੁਕਤਸਰ ਦੇ ਫੜੇ ਗਏ ਹੈ ਤੇ ਰਾਜਸਥਾਨ ਗੰਗਾਨਗਰ ਨ- ਨ- ਨਾਲ ਹੀ ਹੈ ਉਹ ਮੁਕਤਸਰ ਦੇ।
Sir, it was a deal against drugs ਜਾਂ ਫਿਰ ਇੱਕ ਅਲੱਗ ਇਹਨਾਂ ਨੂੰ ਕੋਈ ਗਵਰਨਮੈਂਟ ਦਿੱਤੀ ਗਈ ਸੀ, ਫਿਰ ਉਹ ਪੈਸੇ ਵੀ ਮਿਲਦੇ?
ਨਾ ਨਾ, it is all based on allurement.
What is the exchange exchange of
It is all based on ਜੀ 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 all based on allurement.
Sir, ਇਹਨਾਂ ਦਾ
Sir, ਇਹਨਾਂ ਦੇ ਡਰੱਗਸ ਦੇ ਵੀ ਪਰਚੇ ਨੇ? ਪਹਿਲੇ ਕੋਈ ਮਾਮਲੇ ਦਰਜ ਹੈ ਇਹਨਾਂ ਦੇ ਸਾਰੇ?
ਹਾਂਜੀ ਹਾਂਜੀ, ਐਨਡੀ ਦੇ ਪਰਚੇ ਦਰਜ ਨੇ।
ਸਰ, ਕੋਈ ਮੇਨ ਸਰਗਨਾ ਇਹਨਾਂ ਦਾ ਕੋਈ?
ਮੇਨ ਇਸ ਸਾਰਾ ਪ੍ਰੈਸ ਨੋਟ ਤੇ ਪੂਰਾ ਡਿਟੇਲ ਦਿੱਤਾ ਹੋਇਆ ਹੈ।
ਸਰ ਅਮਰੀਕ ਸਿੰਘ ਤੇ ਪਰਮਿੰਦਰ ਸਰ ਅਮਰੀਕ ਸਿੰਘ ਤੇ ਪਰਮਿੰਦਰ ਦਾ ਕੀ ਰੋਲ?
ਥੋੜਾ ਬਰੀਫ ਕਰ ਦਿਓ।
ਇਹ ਇੰਟਰੋਡਿਊਸ ਕਰਾਉਣ ਵਾਲੇ हैं ਜੀ, ਇਹ ਇੰਟਰੋਡਿਊਸ ਕਰਾਉਣ ਵਾਲੇ हैं। Example, I give an example.
ਇਹਨਾਂ ਨੂੰ ਪੈਸਾ ਕਿੱਥੋਂ ਮਿਲਿਆ ਸੀ ਜੀ?
Like actual ਉਹਨਾਂ ਨੂੰ ਫੁੱਟ ਸੋਲਜਰ ਚਾਹੀਦਾ ਜੀ। Let's assume Jas Behbal is the main main person. He is in contact with a Pak I S I, the handler who is sitting in Pakistan. They are the people who are pushing uh, narcotics contrabands from uh, Pakistan. They are, they are trying to push they are trying to push uh, weapons and uh, grenades ਹੋ ਗਏ, ਕੋਈ rocket launchers ਹੋ ਗਏ, ਕੋਈ A K forty-seven ਹੋ ਗਈ, uh, ਛੋਟੇ weapons ਹੋ ਗਏ। So Jas Behbal is assuming he is talking to this person who's sitting in Pakistan.
Sir, ਪੈਸਾ
The- ਇੱਕ ਮਿੰਟ, ਇੱਕ ਮਿੰਟ ਜੀ, ਇੱਕ minute. Uh, he is talking to the person sitting in Pakistan. First, they were involved in contra contraband smuggling. ਕਿ ਉੱਥੋਂ ਕੰਟਰਾਬੈਂਡ ਆਇਆ ਜੀ, ਜਸ ਬਹਿਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ। ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ, ਮਲੇਸ਼ੀਆ 'ਚ ਰਹਿੰਦਾ। ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ? ਬੋਲਤਾ ਹਾਂਜੀ, ਮੇਰੇ ਦੋ ਜਾਣਕਾਰ ਹੈ, ਉਹ ਜੇਲ੍ਹ 'ਚ ਹੈ। ਉਹਨੇ ਉਹਨਾਂ ਨੂੰ ਸੰਪਰਕ ਕੀਤਾ, ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ। So there is a whole chain which we have broken.
Sir, ਚੀਨੀ ਹੈਂਡ ਗ੍ਰਨੇਡ ਤੋਂ ਇਲਾਵਾ ਵੈਪਨਸ ਦੀ ਬਰਾਮਦਗੀ ਕੀ ਹੋਈ ਹੈ?
ਹਾਂ, ਬਰਾਮਦਗੀ ਜੀ ਤੱਕ ਗ੍ਰਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲੇ।
ਸਰ, ਕੋਈ ਟਾਈਮਿੰਗ ਇਹਨਾਂ ਨੇ ਲਿਖੀ ਹੋਈ ਸੀ ਵੀ ਅਸੀਂ that time ਅਸੀਂ ਇਹ ਇਸ ਤਰੀਕੇ ਨਾਲ ਪੈਸੇ ਪਾਉਣੀ ਹੈਗੀ ਹੈ?
ਲੁਧਿਆਣਾ ਦੇ ਵਿੱਚ?
ਲੁਧਿਆਣਾ ਵਿੱਚ ਜੀ ਸੀਗੀ, ਟਾਈਮਿੰਗ ਸੀਗੀ।
ਸਰ, ਗ੍ਰੇਨੇਡ ਇਹਨਾਂ ਨੇ ਕਿੱਥੋਂ ਪਰਚੇਸ ਕੀਤਾ ਸੀ?
ਸਰ, ਇਹਨਾਂ ਨੇ ਹੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਹਨਾਂ ਨੇ ਕਿਤੇ?
ਕਿੱਦਾਂ ਪੈਸੇ ਕਿੱਥੇ?
ਇਹਨਾਂ ਨੇ ਹੀ ਦੇਣਾ ਸੀਗਾ ਜੀ।
ਸਰ, ਕੀ ਟਾਰਗੇਟ ਕੀ ਸੀ?
Target I'll not share it with you.
Timing ਤੋਂ ਕਿੰਨੀ ਦੇਰ ਪਹਿਲਾਂ ਅਰੈਸਟ ਕਰ ਲਿਆ?
ਟਾਈਮਿੰਗ ਤੋਂ ਕੁਝ ਘੰਟੇ ਪਹਿਲਾਂ।
ਇਹਨਾਂ ਨਾਲ ਕੋਈ ਉਹ ਲਿੰਕ ਤਾਂ ਨਹੀਂ ਸੀਗਾ ਦਿੱਲੀ ਦੇ ਨਾਲ ਜਿਹੜਾ ਬਲਾਸਟ ਹੋਇਆ?
ਨਹੀਂ, ਹਾਲੇ ਤੱਕ ਤਾਂ ਨਹੀਂ ਹੈ ਕੋਈ, ਹਾਲੇ ਤੱਕ ਨਹੀਂ, it's too early.
ਸਰ, ਜਿਹੜਾ ਹੈਂਡ Grenade ਬਰਾਮਦ ਹੋਇਆ ਉਹ ਚੀਨੀ ਨਿਰਮਿਤ ਉਹਦਾ,
ਜੀ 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 ਚੀਨੀ ਨਿਰਮਾਤਾ ਸੀ।
ਉਹ ਸਰ ਕਿਸ ਤਰੀਕੇ ਦੇ ਨਾਲ ਉਹ ਆਇਆ ਕੁਛ ਪਤਾ ਲੱਗਿਆ?
ਨਹੀਂ, ਇਹ ਹਾਲੇ ਤੱਕ ਨਹੀਂ ਆਇਆ।
ਸਰ, ਇਹਨਾਂ ਦਾ ਮੇਨ ਮੋਟਿਵ ਦਹਿਸ਼ਤ ਫੈਲਾਉਣਾ ਸੀ ਜਾਂ
ਦਹਿਸ਼ਤ ਫੈਲਾਉਣਾ ਸੀ।
ਪੈਸਾ ਕਿੰਨੇ ਭੇਜਿਆ ਸਰ?
ਪੈਸਾ ਦੋਨਾਂ ਦੇ ਲਾਇਆ ਸੀਗਾ।
ਸਰ, ਇਹਨਾਂ ਦਸ ਤੋਂ ਇਲਾਵਾ ਹੋਰ ਵੀ ਬੰਦੇ ਵੀ ਇਨਵੋਲਵ ਹੋ ਸਕਦੇ ਨੇ ਵਿੱਚ?
ਹਾਂਜੀ ਜੀ, ਜਿਵੇਂ ਜਿਵੇਂ ਹੋਊਗਾ ਤੁਹਾਨੂੰ ਹੋਰ ਦੱਸ ਦਿੱਤਾ ਜਾਏਗਾ। Thank you.